ਲੁਧਿਆਣਾ ਦੀ ਸੀਟ ਨੂੰ ਲੈ ਕੇ ਵੀ ਹੁਣ ਚਰਚਾ ਨਵੀਂ ਛਿੜ ਪਈ ਹੈ। ਕਹਿੰਦੇ ਬੈਂਸ ਭਰਾ ਹੁਣ sukhbir badal ਦੇ ਸੰਪਰਕ ਦੇ ਵਿੱਚ ਨੇ, ਸੰਭਾਵਨਾ ਇਹੀ ਨੇ ਕਿ ਲੁਧਿਆਣਾ ਤੋਂ akali dal ਦੇ ਉਮੀਦਵਾਰ ਉਹ ਵੀ ਹੋ ਸਕਦੇ ਨੇ ਸਿਮਰਜੀਤ ਬੈਂਸ। ਹੁਣ ਰੇੜਕਾ ਕੀ ਹੈ, ਕਿੱਥੇ ਮਤਲਬ ਪੇਚ ਫਸਿਆ ਹੋਇਆ, ਕੀ ਕੁਝ ਅਪਡੇਟ ਹੈ ਜਿਹਦੇ ਨਾਲ ਸੰਬੰਧਿਤ?
ਮਨਦੀਪ ਜੀ, ਜਿਹੜੇ ਬੈਂਸ ਭਰਾ ਨੇ, ਸਿਮਰਜੀਤ ਬੈਂਸ ਤੇ ਬਲਵਿੰਦਰ ਸਿੰਘ ਬੈਂਸ, ਦੇਖੋ ਉਹਨਾਂ ਦਾ ਵੱਡਾ ਆਧਾਰ ਹੈ।
ਹੂੰ
ਪਹਿਲਾਂ ਵੀ ਚੋਣ ਲੜ ਚੁੱਕੇ ਨੇ ਉਹ, ਆਪਣੀ ਉਹਨਾਂ ਨੇ ਪਾਰਟੀ ਬਣਾਈ ਹੋਈ ਹੈ ਲੋਕ ਇਨਸਾਫ ਪਾਰਟੀ, ਤੇ ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ 'ਚ ਵੀ ਉਹਨਾਂ ਨੇ ਚੋਣ ਲੜੀ ਸੀ ਸਿਮਰਜੀਤ ਸਿੰਘ ਬੈਂਸ ਹੋਰਾਂ ਨੇ ਲੁਧਿਆਣਾ ਲੋਕ ਸਭਾ ਹਲਕੇ ਤੋਂ, ਤੇ ਕਾਫੀ ਵੋਟ ਵੀ ਲੈ ਕੇ ਗਏ ਸੀ।
ਜੀ। ਹੂੰ
ਆਜ਼ਾਦ ਤੌਰ ਤੇ ਉਹ ਵਿਧਾਇਕ ਵੀ ਰਹਿ ਚੁੱਕੇ ਨੇ ਲੁਧਿਆਣਾ 'ਚ, ਭਾਵੇਂ ਇਸ ਵਾਰ ਉਹ ਨਹੀਂ ਵਿਧਾਇਕ ਬਣ ਸਕੇ, ਪਰ ਇਸ ਤੋਂ ਪਹਿਲਾਂ ਉਹ ਵਿਧਾਇਕ ਰਹੇ ਨੇ ਦੋਵੇਂ ਭਰਾ।
ਜੀ।
ਸੋ akali dal ਆਲੇ ਦੁਆਲੇ ਦੀਆਂ ਸਾਰੀਆਂ ਸੰਭਾਵਨਾਵਾਂ ਜ਼ਰੂਰ ਤਲਾਸ਼ ਰਿਹਾ ਹੈ। ਲੁਧਿਆਣੇ ਤੋਂ ਕੋਈ ਕੱਦਾਵਰ ਆਗੂ ਕੌਣ ਹੋਵੇ ਜਿਹੜਾ ਉਹਨਾਂ ਦੀ ਚੋਣ ਲੜੇ। ਉਹਨਾਂ ਨੂੰ ਦੇਖੋ ਉਮੀਦਵਾਰ ਦੀ ਤਾਂ ਭਾਲ ਹੈਗੀ ਹੈ ਨਾ ਜੀ ਲੁਧਿਆਣੇ 'ਚ। ਸੋ ਉਹਨਾਂ ਨੂੰ ਲੱਗਦਾ ਹੈ ਕਿ ਸਿਮਰਜੀਤ ਬੈਂਸ ਸ਼ਾਇਦ ਉਹਨਾਂ ਦੀ ਜਿਹੜੀ ਤੱਖੜੀ ਹੈ ਉਹਨੂੰ ਕਿਤੇ ਪਾਰ ਲੰਘਾਈ ਦੇਣ, ਲੁਧਿਆਣੇ ਤੋਂ ਲੋਕ ਸਭਾ 'ਚ ਪਹੁੰਚਾਈ ਦੇਣ, ਇੱਕ ਸੀਟ 'ਚ ਵਾਧਾ ਕਰ ਹੀ ਦੇਣ।
ਹੂੰ ਬਿਲਕੁਲ। ਹੂੰ
ਇਸ ਕਰਕੇ ਪਤਾ ਲੱਗਿਆ ਕਿ ਗੱਲਬਾਤ ਚੱਲ ਰਹੀ ਹੈ ਤੇ ਸੰਪਰਕ 'ਚ ਨੇ ਦੋਵੇਂ ਭਰਾ।
ਬਿਲਕੁਲ। ਹੂੰ
ਮਨਦੀਪ ਜੀ, ਰੇੜਕਾ ਇਹ ਪਿਆ ਹੋਇਆ ਹੈ, ਜਿਹੜਾ ਬੈਂਸ ਭਰਾ ਨੇ ਦੇਖੋ ਵੀ ਸਿਆਸਤ ਦੇ ਖਿਡਾਰੀ ਨੇ, ਲਗਾਤਾਰ ਪੰਜਾਬ ਦੀ ਸਿਆਸਤ 'ਚ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਰਹਿੰਦੇ ਨੇ ਦੋਵੇਂ ਭਰਾ, ਤੇ ਚਰਚਿਤ ਨਾਂ ਨੇ ਦੋਵੇਂ ਜਿਹੜੇ ਬੈਂਸ ਭਰਾ ਨੇ।
ਜੀ। ਹੂੰ ਬਿਲਕੁਲ। ਹੂੰ ਜੀ।
ਇਸ ਕਰਕੇ ਉਹ ਉਹ ਕਿਸੇ ਹੋਰ ਢੰਗ ਨਾਲ ਸੋਚਦੇ ਨੇ ਤੇ ਸੁਖਬੀਰ ਸਿੰਘ ਬਾਦਲ ਹੋਰ ਢੰਗ ਨਾਲ ਸੋਚ ਰਹੇ ਨੇ। ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਕਿ ਤੁਸੀਂ ਜਿਹੜੀ ਆਪਣੀ ਪਾਰਟੀ ਹੈ ਲੋਕ ਇਨਸਾਫ ਪਾਰਟੀ, ਇਹਨੂੰ ਸਾਡੀ ਪਾਰਟੀ 'ਚ ਮਰਜ ਕਰ ਦਿਓ, ਆਪਣੀ ਪਾਰਟੀ ਭੰਗ ਕਰਕੇ ਸਾਡੇ ਵਿੱਚ ਰਲ ਜਾਓ ਤੇ ਸਾਡੇ ਨਿਸ਼ਾਨ ਤੇ ਚੋਣ ਲੜੋ।
ਜੀ। ਹੂੰ ਜੀ।
ਤੇ ਦੂਜੇ ਪਾਸੇ ਕਹਿੰਦੇ ਬੈਂਸ ਭਰਾਵਾਂ ਦਾ ਤਰਕ ਇਹ ਹੈ ਕਿ ਅਸੀਂ ਆਪਣੀ ਪਾਰਟੀ ਅਲੱਗ ਤੋਂ ਆਪਣੀ ਜਿਹੜੀ ਹੋਂਦ ਹੈ ਉਹ ਕਾਇਮ ਰੱਖਣੀ ਹੈ, ਅਸੀਂ ਆਪਣੀ ਪਾਰਟੀ ਖਤਮ ਨਹੀਂ ਕਰਨੀ, ਤੁਸੀਂ ਸਾਡੇ ਨਾਲ ਚੋਣ ਗੱਠਜੋੜ ਕਰੋ, ਅਸੀਂ ਆਪਣੀ ਪਾਰਟੀ ਦੇ ਨਿਸ਼ਾਨ ਤੇ ਲੁਧਿਆਣਾ ਸੀਟ ਤੇ ਜਿਹੜਾ ਹੈਗੀ ਹੈ ਚੋਣ ਲੜਾਂਗੇ, ਤੁਸੀਂ ਸਾਡਾ ਜਿਹੜਾ ਹੈਗਾ ਸਪੋਰਟ ਕਰੋ, ਸਾਡਾ ਸਮਰਥਨ ਦਿਓ।
ਹੂੰ ਜੀ। ਹੂੰ
ਇੱਥੇ ਪੇਚ ਫਸਿਆ ਹੋਇਆ ਹੈ।
ਹੂੰ
ਉਹ ਚਾਹੁੰਦੇ ਨੇ ਕਿ ਜਿਵੇਂ ਢੀਂਡਸਾ ਸਾਹਿਬ ਹੋਰਾਂ ਦੀ ਪਾਰਟੀ ਮਰਜ ਹੋਈ ਸੀ akali dal ਚ, ਸੰਯੁਕਤ akali dal, ਇਵੇਂ ਸਾਡੇ ਚ akali dal ਇਹ ਜਿਹੜੀ ਲੋਕ ਇਨਸਾਫ ਪਾਰਟੀ ਵੀ ਰਲ ਜਾਵੇ, ਤੇ ਦੂਜੇ ਪਾਸੇ ਬੈਂਸ ਭਰਾ ਹੁਣ ਢੀਂਡਸੇ ਵਾਲਾ ਹਸ਼ਰ ਵੀ ਸੋ ਦੇਖ ਰਹੇ ਹੋਣਗੇ, ਪਾਰਟੀ ਨੂੰ ਮਰਜ ਕਰਨ ਤੋਂ ਬਾਅਦ ਉਹਨਾਂ ਦਾ ਕੀ ਹਸ਼ਰ ਹੋਇਆ।
ਜੀ। ਹੂੰ ਬਿਲਕੁਲ। ਹੂੰ
ਇੱਥੇ ਰੇੜਕਾ ਹੈ, ਹੁਣ ਅਗਲੇ ਦਿਨਾਂ 'ਚ ਗੱਲ ਕਿੱਥੇ ਪਹੁੰਚਦੀ ਹੈ। ਹਾਲੇ ਤਾਂ ਜਿਹੜੇ ਸਾਂਪਲਾ ਸਾਹਿਬ ਨੇ ਉਹ ਵੀ akali dal ਦੀ ਜਿਹੜੀ ਤੱਖੜੀ ਫੜਦੇ ਫੜਦੇ ਫਿਰ ਦਚਿੱਤੀ 'ਚ ਪੈ ਗਏ ਹੁਸ਼ਿਆਰਪੁਰ ਤੋਂ।
ਜੀ। ਹੂੰ ਜੀ।
ਹੋ ਸਕਦਾ ਉਹਨਾਂ ਦਾ ਜਿਹੜਾ ਮਾਮਲਾ ਵੀ ਪੇਚ ਫਸਿਆ ਹੈ ਉਹ ਵੀ ਹਾਲੇ ਵਿੱਚ ਵਿਚਾਲੇ ਹੀ ਰਹਿ ਜਾਵੇ, ਕਿਉਂਕਿ ਉਹਨਾਂ ਨੇ ਜੇ ਪਹਿਲਾਂ ਜਿਹੜਾ ਇਹ ਦਾਅਵਾ ਹੀ ਕੀਤਾ ਜਾ ਰਿਹਾ ਸੀ ਕਿ ਰਲਣ ਵਾਲੇ ਨੇ ਟਵੀਟ ਵੀ ਕਰਤਾ ਸੀ ਕਿ ਮੇਰੇ ਜੇ ਇੱਕ ਰਾਹ ਬੰਦ ਹੁੰਦਾ ਹੈ ਤਾਂ ਪਰਮਾਤਮਾ ਹੋਰ ਨਵੇਂ ਰਾਹ ਖੋਲ੍ਹ ਦਿੰਦਾ ਹੈ, ਪਰ ਇਸ ਤੋਂ ਬਾਅਦ ਉਹਨਾਂ ਨੇ ਵੀ ਚੁੱਪੀ ਸਾਧ ਲਈ ਹੈ।
ਬਿਲਕੁਲ। ਹੂੰ।
ਸੋ ਇਹ ਤੇ ਬੈਂਸ ਭਰਾ ਵੀ ਹਾਲੇ ਵਿਚਾਰ ਕਰ ਰਹੇ ਨੇ, ਚਰਚਾ ਜ਼ਰੂਰ ਹੈ ਕਿ ਉਹ ਸੰਪਰਕ 'ਚ ਨੇ akali dal ਦੇ ਵਿੱਚ।